ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸੱਚੀ ਘਟਨਾ, ਕ੍ਰਾਈਮ ਸਟੋਰੀ ਲੈ ਕੇ ਜੁੜਿਆ ਤੇ ਕਿਤੇ ਕਿਤੇ ਤੁਹਾਨੂੰ ਕ੍ਰਾਈਮ ਸਟੋਰੀ ਲੱਗੂਗੀ, ਇਹ ਵੀ ਕਹਾਣੀ ਇੱਕ ਲਵ ਸਟੋਰੀ ਦੇ ਵਾਂਗੂ ਹੀ ਜਿਹੜਾ ਇਹਦਾ ਐਂਡ ਹੋਣ ਵਾਲਾ ਵਾ। ਗੱਲ ਮੈਂ ਦਿੱਲੀ ਦੀ ਕਰਨੀ ਆ, ਪਰ ਸ਼ੁਰੂ ਇਹ ਕਹਾਣੀ ਜਿਹੜੀ ਹੁਸ਼ਿਆਰਪੁਰ ਤੋਂ ਹੁੰਦੀ ਆ। 11 ਫਰਵਰੀ 2015 ਨੂੰ ਜਿਹੜਾ ਇਹ ਸਾਰੀ ਕਹਾਣੀ ਉਹਦੇ ਨਾਲ, ਇਹ ਡੇਟ ਦੇ ਨਾਲ ਸੰਬੰਧ ਰੱਖਦੀ ਆ। ਸਾਹਿਲ ਨਾਮ ਦਾ ਮੁੰਡਾ, ਇਹਦੇ ਇਰਦ ਗਿਰਦ ਸਾਰੀ ਇਹ ਘਟਨਾ ਘੁੰਮਦੀ ਆ ਜੀ। ਸਾਹਿਲ ਦੇ ਪਰਿਵਾਰ ਦੇ ਵਿੱਚ ਉਹਦੇ ਮਾਂ-ਬਾਪ ਤੇ ਉਹਦੀਆਂ ਦੋ ਜਿਹੜੀਆਂ ਭੈਣਾਂ ਸੀਗੀਆਂ। ਬਾਪ ਇੱਕ ਭੱਠੇ ਤੇ ਮੁਨੀਮ ਦਾ ਕੰਮ ਕਰਦਾ ਸੀ, ਆਮਦਨ ਕੋਈ ਬਹੁਤੀ ਜ਼ਿਆਦਾ ਨਹੀਂ ਸੀ। ਅਕਸਰ ਸਾਹਿਲ ਨੂੰ ਕਿਹਾ ਜਾਂਦਾ ਸੀ ਕਿ ਤੂੰ ਕੋਈ ਚੰਗਾ ਕੰਮ ਕਰ ਤੇ ਪਰਿਵਾਰ ਦੇ ਖਰਚੇ ਚਲਾਉਣ ਦੇ ਵਿੱਚ ਹੱਥ ਵਟਾ, ਕਿਉਂਕਿ ਹੁਣ ਕੁੜੀਆਂ ਜਿਹੜੀਆਂ ਸੀਗੀਆਂ, ਇਹਦੀਆਂ ਭੈਣਾਂ, ਉਹ ਵੀ ਜਵਾਨ ਹੋ ਰਹੀਆਂ ਸੀ, ਉਹਨਾਂ ਨੂੰ ਵਿਆਹੁਣ ਦਾ ਸਮਾਂ ਜਿਹੜਾ ਉਹ ਨੇੜੇ ਆ ਰਿਹਾ ਸੀਗਾ। ਸਾਹਿਲ ਦਾ ਸੁਪਨਾ ਕੁਝ ਹੋਰ ਸੀ। ਉਹ ਆਰਮੀ ਦੇ ਵਿੱਚ ਇੱਕ ਵੱਡਾ ਅਫਸਰ ਬਣਨਾ ਚਾਹੁੰਦਾ ਸੀ, ਆਰਮੀ 'ਚ ਭਰਤੀ ਹੋਣਾ ਚਾਹੁੰਦਾ ਸੀ। ਅਕਸਰ ਜਿੰਮ ਜਾਂਦਾ ਸੀ, ਉਹਨੂੰ ਐਕਸਰਸਾਈਜ਼ ਕਰਨ ਦਾ ਬੜਾ ਸ਼ੌਂਕ ਸੀ, ਮਤਲਬ ਪੂਰੀ ਤਰ੍ਹਾਂ ਆਪਣੇ ਆਪ ਨੂੰ ਉਹਨੇ ਫਿੱਟ ਰੱਖਿਆ ਹੋਇਆ ਸੀਗਾ। ਪਰ ਇੱਕ ਕਮੀ ਜਿਹੜੀ ਕੁਦਰਤ ਵੱਲੋਂ ਉਹਨੂੰ ਮਿਲੀ, ਉਹਦਾ ਇੱਕ ਹੱਥ ਨਹੀਂ ਸੀਗਾ। ਇਸ ਕਰਕੇ ਦੋ ਵਾਰੀ ਉਹ ਆਰਮੀ ਦੇ ਵਿੱਚ ਭਰਤੀ ਹੋਣ ਦੇ ਲਈ ਜਦੋਂ ਜਾਂਦਾ ਵਾ ਤਾਂ ਰਿਜੈਕਟ ਹੋ ਕੇ ਆਉਂਦਾ ਵਾ। ਇੱਕ ਚਾਂਸ ਉਹਦੇ ਕੋਲ ਹੋਰ ਬਚਿਆ ਸੀ। ਬਹੁਤ ਮਿਹਨਤ ਕਰਦਾ ਵਾ, ਪੜ੍ਹਨ ਦੇ ਪੱਖੋਂ ਵੀ ਤੇ ਆਪਣੇ ਸਰੀਰ ਦੇ ਪੱਖੋਂ ਵੀ, ਪਰ ਮਾੜੀ ਕਿਸਮਤ ਉਹਦਾ ਸਾਥ ਨਹੀਂ ਛੱਡਦੀ। ਤੀਜੀ ਵਾਰ ਵੀ ਉਹ ਭਰਤੀ ਨਹੀਂ ਹੋ ਪਾਉਂਦਾ ਤੇ ਖਾਲੀ ਹੱਥ ਉਹਨੂੰ ਵਾਪਸ ਮੁੜਨਾ ਪੈਂਦਾ ਵਾ। ਜਦੋਂ ਤੀਜੀ ਵਾਰ ਉਹ ਰਿਜੈਕਟ ਹੋ ਕੇ ਆਉਂਦਾ, ਬਹੁਤ ਨਿਰਾਸ਼ ਹੋ ਚੁੱਕਿਆ ਸੀ ਜ਼ਿੰਦਗੀ ਤੋਂ, ਕਿਉਂਕਿ ਜਿਹੜਾ ਉਹਦਾ ਸੁਪਨਾ ਇੱਕ ਤਰ੍ਹਾਂ ਨਾਲ ਟੁੱਟ ਗਿਆ ਸੀ। ਉਹ ਆਪਣੇ ਘਰ ਦੇ ਵਿੱਚ ਹੀ ਆਪਣੇ ਆਪ ਨੂੰ ਬੰਦ ਕਰ ਲੈਂਦਾ, ਬਾਹਰ ਨਿਕਲਣਾ ਬੰਦ ਕਰ ਦਿੰਦਾ। ਇੱਕ ਤਰ੍ਹਾਂ ਜਿੱਦਾਂ ਬੰਦਾ ਡਿਪਰੈਸ਼ਨ 'ਚ ਚਲਿਆ ਜਾਂਦਾ, ਉਹ ਉਹਦੀ ਹਾਲਤ ਹੋ ਗਈ ਸੀ। ਫਿਰ ਹੌਲੀ ਹੌਲੀ ਉਹਦੇ ਘਰ ਦੇ ਜਿਹੜੇ ਉਹਨੂੰ ਸਮਝਾਉਂਦੇ ਨੇ, ਪਰਿਵਾਰ ਸਮਝਾਉਂਦਾ, ਭੈਣਾਂ ਸਮਝਾਉਂਦੀਆਂ ਨੇ ਤੇ ਵੀ ਹਾਲੇ ਜ਼ਿੰਦਗੀ ਬਹੁਤ ਪਈ ਆ, ਤੂੰ ਉਹ ਚੀਜ਼ ਨਹੀਂ ਅਚੀਵ ਕਰ ਪਾਇਆ, ਕੋਈ ਗੱਲ ਨਹੀਂ, ਹੋਰ ਬਹੁਤ ਕੁਝ ਆ ਕਰਨ ਦੇ ਲਈ ਇਸ ਦੁਨੀਆ ਦੇ ਉੱਤੇ। ਉਹ ਆਪਣੇ ਆਪ ਨੂੰ ਬਾਹਰ ਕੱਢਦਾ ਫਿਰ ਉਸ ਨਿਰਾਸ਼ਾ ਦੇ ਵਿੱਚੋਂ ਕਿ ਜੇ ਉਹ ਆਰਮੀ ਦੇ ਵਿੱਚ ਭਰਤੀ ਨਹੀਂ ਹੋ ਸਕਿਆ ਤਾਂ ਕੋਈ ਗੱਲ ਨਹੀਂ, ਕੋਈ ਹੋਰ ਚੀਜ਼ ਲਈ ਉਹ ਟਰਾਈ ਕਰਦਾ। ਤਾਂ ਉਹ ਮੋਟੀਵੇਟ ਹੋ ਕੇ ਦੁਬਾਰਾ ਜਿਹੜਾ ਪੈਰਾਂ ਤੇ ਖੜ੍ਹਾ ਹੁੰਦਾ ਜਦੋਂ, ਤਾਂ ਇੱਕ ਉਹਦਾ ਦੋਸਤ ਸੀ ਜੋ ਦਿੱਲੀ ਦੇ ਵਿੱਚ ਕੰਮ ਕਰਦਾ ਸੀ। ਉਹਦਾ ਫੋਨ ਆਉਂਦਾ ਇੱਕ ਦਿਨ ਤੇ ਇਹਨੂੰ ਇਹ ਕਹਿੰਦਾ ਵਾ ਵੀ ਕਿਉਂ ਨਾ ਤੂੰ ਮੇਰੇ ਕੋਲ ਦਿੱਲੀ ਆ ਜਾਵੇਂ, ਵੀ ਇੱਥੇ ਤਾਂ ਕੁਝ ਨਹੀਂ ਬਣਨਾ ਪੰਜਾਬ ਦੇ ਵਿੱਚ, ਵੀ ਦਿੱਲੀ ਆ ਕੇ ਤੂੰ ਕੋਈ ਵੀ ਕੰਮ ਕਰੇਂਗਾ ਤੈਨੂੰ ਚੰਗੀ ਤਨਖਾਹ ਮਿਲ ਜੂਗੀ, ਤੂੰ ਘਰ ਦੇ ਵਿੱਚ ਹੈਲਪ ਕਰਨ ਲੱਗ ਜਾਏਗਾ। ਤਾਂ ਇਹ ਕਹਿੰਦਾ ਕੋਈ ਗੱਲ ਨਹੀਂ, ਵੀ ਮੈਂ ਆਪਣੀ ਫੈਮਿਲੀ ਦੇ ਨਾਲ ਡਿਸਕਸ ਕਰਦਾ ਵਾਂ ਤੇ ਫਿਰ ਤੈਨੂੰ ਮੈਂ ਦੱਸਦਾ ਇਹਦੇ ਬਾਰੇ। ਤੇ ਉਸੇ ਰਾਤ ਨੂੰ ਆਪਣੇ ਪਰਿਵਾਰ ਦੇ ਨਾਲ ਗੱਲ ਕਰਦਾ ਕਿ ਮੇਰਾ ਫਲਾਣਾ ਦੋਸਤ ਆ, ਉਹ ਮੈਨੂੰ ਦਿੱਲੀ ਬੁਲਾ ਰਿਹਾ, ਉੱਥੇ ਜਿੱਥੇ ਇਹ ਕੰਮ ਕਰਦਾ ਉੱਥੇ ਲੋੜ ਆ ਕਿਸੇ ਮੁੰਡੇ ਦੀ ਤੇ ਮੈਨੂੰ ਵੀ ਇਹ ਨਾਲ ਲਵਾ ਲੂਗਾ।
ਘਰ ਦੇ ਵੀ ਹੁਣ ਲੋੜ ਮਹਿਸੂਸ ਕਰ ਰਹੇ ਸੀ ਕਿ ਇੱਥੇ ਮੁੰਡੇ ਨੇ ਕਾਫੀ ਟਰਾਈ ਕੀਤਾ, ਕੋਈ ਚੰਗੀ ਨੌਕਰੀ ਨਹੀਂ ਮਿਲੀ, ਵੀ ਚੱਲ ਹੁਣ ਜੇ ਦਿੱਲੀ ਜਾ ਕੇ ਇਹਦੀ ਗੱਲ ਬਣਦੀ ਆ ਤਾਂ ਜਾ ਲੈਣ ਦਿੰਦੇ ਆ, ਤਾਂ ਕਿ ਇਹਦਾ ਵੀ ਕੱਲ੍ਹ ਨੂੰ ਵਿਆਹ ਕਰਨਾ, ਇਹ ਵੀ ਪੈਰਾਂ 'ਤੇ ਸਟੈਂਡ ਹੋਣਾ ਚਾਹੀਦਾ ਵਾ, ਇਹਦੇ ਕੋਲ ਵੀ ਪੈਸੇ ਹੋਣੇ ਚਾਹੀਦੇ, ਤਾਂ ਹੀ ਇਹਦਾ ਵਿਆਹ ਹੋਊਗਾ। ਉਹ ਮੰਨ ਜਾਂਦੇ ਆ ਜੀ ਤੇ ਸਾਹਿਲ ਅਗਲੇ ਦਿਨ ਦੀ ਹੀ ਟ੍ਰੇਨ ਦੀ ਟਿਕਟ ਜਿਹੜਾ ਬੁੱਕ ਕਰਾ ਦਿੰਦਾ ਵਾ, ਉਹ ਹੁਸ਼ਿਆਰਪੁਰ ਤੋਂ ਦਿੱਲੀ ਅਗਲੇ ਦਿਨ ਹੀ ਪਹੁੰਚ ਜਾਂਦਾ ਵਾ। ਹੁਣ ਜਿਹੜਾ ਇਹਦਾ ਦੋਸਤ ਆ ਜੀ, ਉਹ ਉੱਥੇ ਰਹਿੰਦਾ ਸੀਗਾ ਜੀ ਸਰੋਜਨੀ ਨਗਰ, ਇੱਕ ਏਰੀਆ ਦਿੱਲੀ ਦਾ ਤੁਸੀਂ ਸੁਣਿਆ ਹੋਊਗਾ, ਉੱਥੇ ਰਹਿੰਦਾ ਸੀ। ਤੇ ਉੱਥੇ ਹੀ ਦੋਸਤ ਜਦੋਂ ਰੇਲਵੇ ਸਟੇਸ਼ਨ ਤੋਂ ਰਿਸੀਵ ਕਰਨ ਆਉਂਦਾ, ਆਪਣੇ ਫਲੈਟ ਦੇ ਵਿੱਚ ਇਹਨੂੰ ਰੱਖ ਲੈਂਦਾ। ਉਸ ਦਿਨ ਸਾਹਿਲ ਸਾਰਾ ਦਿਨ ਆਰਾਮ ਕਰਦਾ ਵਾ। ਜਦੋਂ ਅਗਲਾ ਦਿਨ ਚੜ੍ਹਦਾ ਵਾ ਤਾਂ ਇਹਦਾ ਦੋਸਤ ਇਹਨੂੰ ਨਾਲ ਲੈ ਜਾਂਦਾ। ਉੱਥੇ ਹੀ ਇੱਕ ਜਿਹੜਾ ਕੱਪੜਿਆਂ ਦੀ ਦੁਕਾਨ ਸੀ, ਉੱਥੇ ਕੰਮ ਕਰਦਾ ਸੀ ਤੇ ਉੱਥੇ ਹੀ ਮੁੰਡੇ ਦੀ ਲੋੜ ਸੀ, ਇਹਨੂੰ ਲਵਾ ਦਿੰਦਾ। ਮਤਲਬ ਠੀਕ ਠਾਕ ਸੈਲਰੀ ਇਹਨੂੰ ਮਿਲਣ ਲੱਗ ਗਈ, ਪੰਜਾਬ ਦੇ ਨਾਲੋਂ ਚੰਗਾ ਸੀਗਾ ਤੇ ਕੋਈ ਰਹਿਣ ਦਾ ਵੀ ਇੰਨਾ ਜ਼ਿਆਦਾ ਖਰਚਾ ਨਹੀਂ ਸੀ, ਉਹ ਸਾਰਾ ਕੁਝ ਕਰ ਰਹੇ ਸੀ ਤੇ ਸੈਲਰੀ ਇਹਦੇ ਸਾਰੀ ਜਿਹੜੀ ਇਹਦੇ ਹੱਥ ਦੇ ਵਿੱਚ ਆਉਣੀ ਸੀ, ਕੋਈ ਜ਼ਿਆਦਾ ਖਰਚਾ ਨਹੀਂ ਸੀ। ਇਹਨੂੰ ਉਹ ਸਾਰਾ ਕੁਝ ਠੀਕ ਲੱਗਦਾ ਵੀ ਚਲੋ ਵਧੀਆ, ਵਿਹਲੇ ਰਹਿਣ ਨਾਲੋਂ ਤਾਂ ਚੰਗਾ ਵਾ ਵੀ ਇੱਕ ਪਾਸੇ ਮੈਂ ਲੱਗ ਗਿਆ ਵਾਂ ਤੇ ਹੌਲੀ ਹੌਲੀ ਤਰੱਕੀ ਹੁੰਦੀ ਜਾਊਗੀ, ਬੰਦਾ ਇੱਦਾਂ ਸੋਚ ਲੈਂਦਾ ਜੀ। ਚਲੋ ਜੀ, ਦਿਨ ਵਧੀਆ ਲੰਘਦੇ ਨੇ, ਸਵੇਰੇ ਤਿਆਰ ਹੋ ਕੇ ਕੰਮ 'ਤੇ ਜਾਂਦਾ, ਰਾਤ ਨੂੰ 8-9 ਵਜੇ ਘਰ ਆਉਂਦਾ ਵਾ। ਥੋੜ੍ਹੇ ਬਹੁਤੇ ਪੈਸੇ ਵੀ ਹੁਣ ਘਰੇ ਭੇਜਣ ਲੱਗ ਗਿਆ ਸੀ, ਘਰ ਦੇ ਵੀ ਖੁਸ਼ ਸੀਗੇ। ਤੇ ਇਹ ਜਿੱਥੇ ਫਲੈਟ ਦੇ ਵਿੱਚ ਰਹਿੰਦਾ ਸੀ ਸਰੋਜਨੀ ਨਗਰ ਦੇ ਵਿੱਚ, ਉੱਥੇ ਉਹ ਫਲੈਟ ਦੇ ਥੱਲੇ ਹੀ ਇੱਕ ਜਿੰਮ ਸੀ। ਹੁਣ ਇਹਨੂੰ ਸ਼ੌਂਕ ਸੀਗਾ ਆਪਣੀ ਬਾਡੀ ਨੂੰ ਫਿੱਟ ਰੱਖਣ ਦਾ ਤੇ ਇਹ ਉਹ ਜਿੰਮ ਜੁਆਇਨ ਕਰ ਲੈਂਦਾ ਵਾ ਆਪਣੇ ਜਿਹੜਾ ਘਰ ਦੇ ਥੱਲੇ ਹੀ ਸੀਗਾ ਇਹਦੇ। ਉੱਥੇ ਜਦੋਂ ਜਾਣਾ ਸ਼ੁਰੂ ਕਰਦਾ, ਇਹਦੇ ਉੱਥੇ ਵੀ ਬੜੇ ਦੋਸਤ ਬਣ ਜਾਂਦੇ ਨੇ ਤੇ ਸਾਰਿਆਂ ਨਾਲ ਘੁਲ ਮਿਲ ਜਾਂਦਾ ਵਾ ਸਾਹਿਲ। ਉੱਥੇ ਇੱਕ ਬਹੁਤ ਇਹਦਾ ਖਾਸ ਫਰੈਂਡ ਬਣ ਜਾਂਦਾ ਜਿਹੜਾ ਜਿੰਮ ਦੇ ਵਿੱਚ ਆਉਂਦਾ ਸੀ, ਉਹਦਾ ਨਾਮ ਸੀਗਾ ਜੀ ਰਾਘਵ। ਉਹਦੇ ਨਾਲ ਇਹਦੀਆਂ ਨਜ਼ਦੀਕੀਆਂ ਵਧਣ ਲੱਗ ਜਾਂਦੀਆਂ, ਪਰਸਨਲੀ ਗੱਲ ਵੀ ਕਈ ਕਈ ਵਾਰੀ ਦੋਨੋਂ ਜਣੇ ਕਰ ਲੈਂਦੇ ਸੀਗੇ। ਤੇ ਇੱਕ ਦਿਨ ਰਾਘਵ ਨੇ ਪੁੱਛਿਆ ਵੀ ਤੈਨੂੰ ਤਨਖਾਹ ਕਿੰਨੀ ਕੁ ਮਿਲਦੀ ਆ? ਉਹ ਕਹਿੰਦਾ ਵੀ ਮੈਨੂੰ 20-25 ਹਜ਼ਾਰ ਮਿਲ ਜਾਂਦਾ। ਤਾਂ ਉਹ ਕਹਿੰਦਾ ਵੀ ਇਹ ਤਾਂ ਇਹਦੇ ਨਾਲ ਕੀ ਗੁਜ਼ਾਰਾ ਤੇਰਾ ਹੁੰਦਾ ਹੋਊਗਾ, ਤੂੰ ਘਰੇ ਵੀ ਪੈਸੇ ਭੇਜਣੇ ਆ ਤੇ ਦਿੱਲੀ ਵਰਗੇ ਸ਼ਹਿਰ 'ਚ ਖਰਚੇ ਬਹੁਤ ਨੇ, ਵੀ ਤੈਨੂੰ ਕੁਝ ਨਹੀਂ ਬਚਦਾ ਹੋਣਾ। ਤਾਂ ਜਿਹੜਾ ਸਾਹਿਲ ਕਹਿੰਦਾ ਹਾਂਜੀ ਬਿਲਕੁਲ ਵੀ ਇੱਦਾਂ ਹੀ ਆ, ਵੀ ਮੈਨੂੰ ਤਾਂ ਪੈਸੇ ਬਹੁਤ ਘੱਟ ਬਚਦੇ ਨੇ ਤੇ ਫਿਰ ਵੀ ਚਲੋ ਮੈਂ ਵਿਹਲਾ ਸੀਗਾ ਪੰਜਾਬ ਦੇ ਵਿੱਚ, ਇੱਦਾਂ ਇੱਦਾਂ ਕਰਕੇ ਸਾਰੀ ਕਹਾਣੀ ਦੱਸਦਾ ਵੀ ਮੈਂ ਆਰਮੀ 'ਚ ਭਰਤੀ ਹੋਣਾ ਚਾਹੁੰਦਾ ਸੀ, ਇਸ ਕਰਕੇ ਮਜਬੂਰੀ 'ਚ ਮੈਨੂੰ ਆਹ ਕੰਮ ਕਰਨਾ ਪੈ ਰਿਹਾ। ਤਾਂ ਉਹ ਰਾਘਵ ਇਹਨੂੰ ਇੱਕ ਗੱਲ ਕਹਿੰਦਾ ਵੀ ਤੈਨੂੰ ਕੋਈ ਇਹੋ ਜਿਹਾ ਕੰਮ ਦੱਸਾਂ ਮੈਂ ਵੀ ਜਿਹਦੇ ਨਾਲ ਤੈਨੂੰ ਮਿਹਨਤ ਵੀ ਘੱਟ ਕਰਨੀ ਪਊਗੀ ਤੇ ਪੈਸੇ ਵੀ ਬਹੁਤ ਜ਼ਿਆਦਾ ਤੂੰ ਘੱਟ ਸਮੇਂ ਦੇ ਵਿੱਚ ਕਮਾ ਸਕਦਾ ਵਾਂ, ਵੀ ਤੈਨੂੰ ਉਹ ਕੰਮ ਦੇ ਵਿੱਚ ਮਜ਼ਾ ਵੀ ਬਹੁਤ ਆਉਣ ਵਾਲਾ ਵਾ। ਰਾਘਵ ਕਹਿੰਦਾ ਵੀ ਇਹੋ ਜਿਹਾ ਕਿਹੜਾ ਕੰਮ ਆ ਵੀ ਜਿਹਦੇ 'ਚ ਬਹੁਤ ਜਲਦੀ ਬੰਦਾ ਅਮੀਰ ਬਣ ਜਾਂਦਾ ਵਾ? ਤਾਂ ਰਾਘਵ ਕਹਿੰਦਾ ਕੋਈ ਗੱਲ ਨਹੀਂ, ਜਦੋਂ ਸਮਾਂ ਆਇਆ ਮੈਂ ਤੈਨੂੰ ਦੱਸੂੰਗਾ ਇਸ ਕੰਮ ਦੇ ਬਾਰੇ। ਉਸ ਦਿਨ ਉਹ ਚਲੇ ਜਾਂਦੇ ਆ ਤੇ ਅਗਲੀ ਰਾਤ ਨੂੰ 10-11 ਵਜੇ ਜਿਹੜਾ ਰਾਘਵ ਆ ਉਹ ਫੋਨ ਕਰਦਾ ਸਾਹਿਲ ਨੂੰ ਕਿ ਤੂੰ ਫ੍ਰੀ ਆ? ਉਹ ਕਹਿੰਦਾ ਹਾਂ ਮੈਂ ਫ੍ਰੀ ਆ, ਦੱਸ ਕੀ ਕਰਨਾ? ਕਹਿੰਦਾ ਵੀ ਤਿਆਰ ਹੋ ਕੇ ਥੱਲੇ ਆ ਜਾ, ਮੈਂ ਗੱਡੀ ਲੈ ਕੇ ਆ ਰਿਹਾ ਵਾਂ।
ਜਿਹੜਾ ਸਾਹਿਲ ਸੀਗਾ ਇਹ ਵੀ ਤਿਆਰ ਹੋ ਜਾਂਦਾ ਵਾ ਤੇ ਇਹ ਦੋਨੋਂ ਜਣੇ ਗੱਡੀ ਦੇ ਵਿੱਚ ਬੈਠ ਕੇ ਨਿਕਲ ਜਾਂਦੇ ਨੇ ਕਿਸੇ ਪਾਸੇ। ਤਾਂ ਸਾਹਿਲ ਪੁੱਛਦਾ ਵੀ ਆਪਾਂ ਜਾਣਾ ਕਿੱਥੇ ਆ? ਉਹ ਕਹਿੰਦਾ ਤੂੰ ਬੈਠਾ ਰਹਿ, ਮੈਂ ਤੈਨੂੰ ਦੱਸੂਗਾ। ਤੇ ਉਹ ਜੀ ਪਹੁੰਚਦੇ ਆ ਜਿਹੜਾ ਇੱਥੇ ਇੱਕ ਇਲਾਕਾ ਵਾ ਜੀ ਲਾਜਪਤ ਨਗਰ, ਉੱਥੇ ਦਾ ਇੱਕ ਪੁਲ ਸੀਗਾ। ਉੱਥੇ ਨੀਚੇ ਜਾ ਕੇ ਜਿਹੜਾ ਰਾਘਵ ਆ ਆਪਣੀ ਗੱਡੀ ਰੋਕ ਦਿੰਦਾ ਵਾ। ਜਦੋਂ ਗੱਡੀ ਰੋਕਦਾ, ਉਹ ਲਾਲ ਰੁਮਾਲ ਆਪਣੀ ਜੇਬ ਚੋਂ ਕੱਢ ਕੇ ਆਪਣੇ ਗਲੇ 'ਚ ਬੰਨ੍ਹ ਲੈਂਦਾ ਤੇ ਉਹ ਪੁਲ ਦੇ ਥੱਲੇ ਖੜ੍ਹ ਜਾਂਦਾ ਵਾ ਜੀ। ਹੁਣ ਸਾਹਿਲ ਇਹ ਸਾਰਾ ਕੁਝ ਦੇਖ ਰਿਹਾ ਸੀ, ਉੱਥੇ ਇਕੱਲਾ ਰਾਘਵ ਨਹੀਂ, ਹੋਰ ਕਈ ਮੁੰਡੇ ਜਿਹੜੇ ਇੱਦਾਂ ਖੜ੍ਹੇ ਸੀਗੇ। ਥੋੜ੍ਹੀ ਦੇਰ ਖੜ੍ਹਨ ਤੋਂ ਬਾਅਦ ਇੱਕ ਲਗਜ਼ਰੀ ਕਾਰ ਆਉਂਦੀ ਆ ਜੀ। ਲਗਜ਼ਰੀ ਕਾਰ ਉੱਥੇ ਆ ਕੇ ਰੁਕਦੀ ਆ, ਸ਼ੀਸ਼ਾ ਉਹਦਾ ਡਾਊਨ ਹੁੰਦਾ, ਅੰਦਰ ਬਹੁਤ ਇੱਕ ਖੂਬਸੂਰਤ ਲੇਡੀ ਬੈਠੀ ਸੀ ਤੇ ਉਹ ਇੱਕ ਮੁੰਡੇ ਨੂੰ ਇਸ਼ਾਰਾ ਕਰਦੀ ਆ ਆਪਣੇ ਵੱਲ ਆਉਣ ਦੇ ਲਈ। ਤੇ ਮੁੰਡਾ ਜਦੋਂ ਉਹਦੇ ਕੋਲ ਜਾਂਦਾ ਵਾ, ਸ਼ੀਸ਼ਾ ਡਾਊਨ ਸੀ, ਉਹ ਗੱਲਬਾਤ ਕਰਦੇ ਨੇ ਤੇ 4-5 ਮਿੰਟ ਗੱਲਬਾਤ ਕਰਨ ਤੋਂ ਬਾਅਦ ਉਹ ਮੁੰਡੇ ਨੂੰ ਗੱਡੀ 'ਚ ਬਿਠਾ ਲੈਂਦੀ ਆ ਤੇ ਉੱਥੋਂ ਚਲੇ ਜਾਂਦੇ ਨੇ। ਇਹ ਸਾਰਾ ਕੁਝ ਸਾਹਿਲ ਦੇਖੀ ਜਾ ਰਿਹਾ ਸੀ, ਉਹਨੂੰ ਸਮਝ ਕੁਝ ਨਹੀਂ ਸੀ ਆ ਰਹੀ। ਤਾਂ ਰਾਘਵ ਨੇ ਪੁੱਛਿਆ, ਤੈਨੂੰ ਹਾਲੇ ਵੀ ਕੁਝ ਨਹੀਂ ਪਤਾ ਲੱਗਿਆ ਵੀ ਕੀ ਕੰਮ ਆ ਜਾਂ ਕੀ ਨਹੀਂ? ਕਹਿੰਦਾ ਵੀ ਨਹੀਂ, ਮੈਨੂੰ ਨਹੀਂ ਪਤਾ ਲੱਗਿਆ। ਹੁਣ ਪੰਜਾਬ ਦੇ ਇੱਕ ਛੋਟੇ ਜਿਹੇ ਕਸਬੇ 'ਚੋਂ ਆਇਆ ਬੰਦਾ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਇਹ ਸਾਰਾ ਕੁਝ ਦੇਖ ਰਿਹਾ, ਇੰਨੀ ਜਲਦੀ ਸਮਝ ਨਹੀਂ ਸੀ ਉਹਦੇ ਆਉਣੀ। ਤਾਂ ਰਾਘਵ ਫਿਰ ਬਾਅਦ ਦੇ ਵਿੱਚ ਉਹਨੂੰ ਸਮਝਾਉਂਦਾ ਵਾ ਸਾਰੀ ਗੱਲ ਵੀ ਇਹ ਇੱਕ ਅੱਡਾ ਵਾ, ਇੱਥੇ ਸ਼ਾਮ ਨੂੰ ਆ ਕੇ ਮੁੰਡੇ ਖੜ੍ਹਦੇ ਨੇ, ਇਹਨਾਂ ਨੂੰ ਜਿਗਲੋ ਕਿਹਾ ਜਾਂਦਾ ਵਾ ਅੰਗਰੇਜ਼ੀ ਭਾਸ਼ਾ ਦੇ ਵਿੱਚ। ਤੇ ਇਹ ਜਦੋਂ ਕੋਈ ਲੇਡੀਜ਼ ਜਿਨ੍ਹਾਂ ਦਾ ਤਲਾਕ ਹੋਇਆ ਵਾ ਜਾਂ ਕੋਈ ਇਕੱਲੀਆਂ ਰਹਿੰਦੀਆਂ ਨੇ, ਜਿਹੜੀਆਂ ਫਿਜ਼ੀਕਲੀ ਰਿਲੇਸ਼ਨ ਬਣਾਉਣ ਲਈ ਭੁੱਖੀਆਂ ਹੁੰਦੀਆਂ ਨੇ, ਇੱਥੇ ਆਉਂਦੀਆਂ ਨੇ ਤੇ ਬੰਦਿਆਂ ਨੂੰ ਹਾਇਰ ਕਰਕੇ ਲੈ ਜਾਂਦੀਆਂ ਨੇ। ਜਿਹੜੀਆਂ ਨਾਲ ਲੈ ਕੇ ਜਾਂਦੀ, ਮੁੰਡਿਆਂ ਨੂੰ ਲੈ ਕੇ ਜਾਂਦੀਆਂ ਨੇ, ਉਹਨਾਂ ਨੂੰ ਚੰਗੇ ਪੈਸੇ ਵੀ ਦਿੰਦੀਆਂ ਨੇ ਤੇ ਮਜ਼ਾ ਵੀ ਦਿੰਦੀਆਂ ਨੇ। ਸਾਹਿਲ ਜੋੜਦਾ ਹੱਥ ਵੀ ਭਰਾਵਾ ਮੇਰੇ ਤੋਂ ਆਹ ਕੰਮ ਨਹੀਂ ਹੋਣਾ, ਵੀ ਤੈਨੂੰ ਇਹ ਤੇਰਾ ਕੰਮ ਮੁਬਾਰਕ, ਵੀ ਮੈਂ ਨਹੀਂ ਕਰ ਸਕਦਾ ਇਹੋ ਜਿਹੇ ਕੰਮ। ਫਿਰ ਜੀ ਜਿਹੜਾ ਰਾਘਵ ਸੀ ਉਹਨੂੰ ਬਹੁਤ ਸਮਝਾਉਂਦਾ ਵਾ, ਲਾਲਚ ਦਿੰਦਾ ਵੀ ਉਹਨੂੰ ਸੁਪਨੇ ਯਾਦ ਕਰਾਉਂਦਾ ਉਹਦੇ ਵੀ ਤੂੰ ਗੱਡੀਆਂ ਲੈਣੀਆਂ, ਕੋਠੀਆਂ ਪਾਉਣੀਆਂ ਨੇ, ਵੀ ਉਹ ਵੀ ਘੱਟ ਸਮੇਂ ਦੇ ਵਿੱਚ ਫਿਰ ਇਹੋ ਜਿਹਾ ਕੁਝ ਕਰਨਾ ਪਊਗਾ, ਵੀ ਇਹਦੇ 'ਚ ਕੀ ਗਲਤ ਆ, ਵੀ ਅਗਲੀ ਆਪ ਚਾਹੁੰਦੀ ਆ ਤੇ ਫਿਰ ਆਪਾਂ ਕਿਉਂ ਨਹੀਂ ਕਰ ਸਕਦੇ, ਵੀ ਤੇਰੇ ਕੋਲ ਬਾਡੀ ਆ, ਤੂੰ ਵਧੀਆ ਲੁੱਕ ਵੀ ਤੇਰੀ ਚੰਗੀ ਆ। ਉਹਨੂੰ ਮਤਲਬ ਪੂਰੀ ਤਰ੍ਹਾਂ ਦੇ ਨਾਲ ਨਾ ਇੱਕ ਖਿਆਲੀ ਪੁਲਾਓ ਜਿਹੜੇ ਹੁੰਦੇ ਆ ਉਹਦੇ ਮੂਹਰੇ ਬਣਾ ਦਿੰਦਾ, ਉਹਨੂੰ ਹੋਰ ਹੀ ਦੁਨੀਆ ਦੇ ਵਿੱਚ ਲੈ ਜਾਂਦਾ ਵਾ। ਤੇ ਜਦੋਂ ਉਹ ਸਾਰਾ ਕੁਝ ਸਾਹਿਲ ਸੁਣ ਰਿਹਾ ਸੀ ਤਾਂ ਹਾਮੀ ਭਰ ਦਿੰਦਾ, ਮੰਨ ਜਾਂਦਾ ਇਹ ਕੰਮ ਕਰਨ ਦੇ ਲਈ। ਉਸ ਦਿਨ ਤਾਂ, ਉਸ ਰਾਤ ਨੂੰ ਤਾਂ ਉਹ ਘਰੇ ਆ ਜਾਂਦੇ ਨੇ। ਅਗਲੀ ਰਾਤ ਨੂੰ ਫੇਰ ਰਾਘਵ ਸਾਹਿਲ ਦੇ ਕੋਲ ਜਾਂਦਾ ਵਾ ਤੇ ਇਸ ਵਾਰੀ ਸਾਹਿਲ ਵੀ ਇੱਕ ਲਾਲ ਰੰਗ ਦਾ ਰੁਮਾਲ ਜੇਬ 'ਚ ਪਾ ਕੇ ਲੈ ਕੇ ਚੱਲਿਆ ਸੀਗਾ। ਉਹ ਉੱਥੇ ਹੀ ਜਾ ਕੇ ਪੁਲ ਦੇ ਥੱਲੇ, ਲਾਜਪਤ ਨਗਰ ਦਾ ਜਿਹੜਾ ਪੁਲ ਸੀਗਾ, ਉੱਥੇ ਜਾ ਕੇ ਖੜ੍ਹਦੇ ਨੇ ਫੇਰ। ਤੇ ਹੁਣ ਦੋਨੋਂ ਗੱਡੀ 'ਚੋਂ ਬਾਹਰ ਨਿਕਲਦੇ ਨੇ, ਸਾਹਿਲ ਵੀ ਗਲੇ ਦੇ ਵਿੱਚ ਲਾਲ ਰੰਗ ਦਾ ਰੁਮਾਲ ਪਾ ਲੈਂਦਾ ਵਾ ਤੇ ਕੁਝ ਦੇਰ ਜਦੋਂ ਖੜ੍ਹਦੇ ਆ, ਇੱਕ ਲਗਜ਼ਰੀ ਕਾਰ ਫੇਰ ਆਉਂਦੀ ਆ, ਇੱਕ ਖੂਬਸੂਰਤ ਲੜਕੀ ਸ਼ੀਸ਼ਾ ਡਾਊਨ ਕਰਦੀ ਆ, ਸਾਰੇ ਮੁੰਡਿਆਂ ਦੇ ਵੱਲ ਨਿਗਾਹ ਘੁਮਾਉਂਦੀ ਆ, ਉਹ ਸਾਹਿਲ ਦੇ ਵੱਲ ਦੇਖਦੀ ਆ ਤੇ ਸਾਹਿਲ ਨੂੰ ਆਵਾਜ਼ ਮਾਰ ਲੈਂਦੀ ਆ। ਤਾਂ ਹੁਣ ਰਾਘਵ ਉਹਨੂੰ ਹੌਸਲਾ ਦਿੰਦਾ ਵੀ ਜਾ ਭਾਈ, ਤੂੰ ਆਪਣੀ ਬੌਣੀ ਕਰ, ਤੇਰਾ ਪਹਿਲਾ ਜਿਹੜਾ ਕਸਟਮਰ ਆ ਚੁੱਕਿਆ ਵਾ। ਤੇ ਸਾਹਿਲ ਜਦੋਂ ਉਹਦੇ ਨੇੜੇ ਜਾਂਦਾ, ਉਹਦੀ ਵੀ ਕੋਈ ਗੱਲਬਾਤ ਹੁੰਦੀ ਆ, ਉਹਦੇ ਨਾਲ ਕੋਈ ਪੈਸਿਆਂ ਨੂੰ ਲੈ ਕੇ ਗੱਲਬਾਤ ਹੋਈ ਹੋਊਗੀ ਵੀ ਕਿੰਨੇ ਪੈਸੇ ਉਹਨੇ ਲੈਣੇ ਆ ਜਾਂ ਕਿੰਨੇ ਨਹੀਂ। ਤੇ ਉਹ ਗੱਡੀ 'ਚ ਬਾਅਦ ਦੇ ਵਿੱਚ ਬਿਠਾ ਲੈਂਦੀ ਆ ਸਾਹਿਲ ਨੂੰ। ਹੁਣ ਉਹ ਲੜਕੀਆਂ ਜਾਂ ਤਾਂ ਕਿਸੇ ਹੋਟਲ ਦੇ ਵਿੱਚ ਲੈ ਕੇ ਜਾਂਦੀਆਂ ਮੁੰਡਿਆਂ ਨੂੰ ਤੇ ਜਾਂ ਫਿਰ ਆਪਣੇ ਘਰੇ ਲੈ ਜਾਂਦੀਆਂ ਨੇ, ਜਾਂ ਕੋਈ ਫਲੈਟ ਕਿਸੇ ਕੋਲ ਸਾਈਡ ਤੇ ਪਿਆ ਵਾ। ਹੁਣ ਅਮੀਰ ਘਰ ਦੀਆਂ ਲੇਡੀਜ਼ ਨੇ, ਕੁਝ ਵੀ ਕਰ ਸਕਦੀਆਂ ਨੇ। ਤੇ ਉਹ ਲੇਡੀ ਜਿਹਦਾ ਨਾਮ ਸੀਗਾ ਜੀ ਕ੍ਰਿਤੀ, ਉਹ ਉਹਨੂੰ ਆਪਣੇ ਇੱਕ ਫਲੈਟ ਦੇ ਵਿੱਚ ਸਾਹਿਲ ਨੂੰ ਲੈ ਕੇ ਗਈ ਸੀਗੀ। ਉੱਥੇ ਜਦੋਂ ਜਾਂਦੇ ਨੇ ਜੀ, ਉਹਦੇ ਮੂਹਰੇ ਖਾਣ ਪੀਣ ਦੀਆਂ ਚੀਜ਼ਾਂ ਉਹ ਰੱਖਦੀ ਆ। ਪਹਿਲਾਂ ਤਾਂ ਉਹਨੂੰ ਆਫਰ ਕਰਦੀ ਆ ਵੀ ਕੁਝ ਖਾ ਲਵੇ, ਪੀ ਲਵੇ, ਤੇ ਉਸ ਤੋਂ ਬਾਅਦ ਗੱਲਾਂ ਬਾਤਾਂ ਹੁੰਦੀਆਂ, ਇੱਕ ਦੂਜੇ ਦਾ ਨਾਮ ਪੁੱਛਦੇ ਨੇ। ਉਹਨੇ ਆਪਣਾ ਨਾਂ ਕ੍ਰਿਤੀ, ਜਿੱਦਾਂ ਮੈਂ ਦੱਸ ਚੁੱਕਿਆ, ਉਹ ਆਪਣਾ ਨਾਂ ਸਾਹਿਲ ਦੱਸਦਾ ਵਾ। ਉਸ ਤੋਂ ਬਾਅਦ ਉਹ ਡਰਿੰਕ ਲੈ ਕੇ ਆਉਂਦੀ ਆ ਕ੍ਰਿਤੀ, ਦੋਨੋਂ ਜਣੇ ਡਰਿੰਕ ਕਰਦੇ ਨੇ। ਤੇ ਡਰਿੰਕ ਕਰਨ ਤੋਂ ਬਾਅਦ ਜੀ ਕ੍ਰਿਤੀ ਹੁਣ ਜਿਹੜੇ ਮਕਸਦ ਲਈ ਉਹਨੂੰ ਲੈ ਕੇ ਆਈ ਸੀ, ਉਹਨੂੰ ਉਹਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰਦੀ ਆ। ਉੱਧਰੋਂ ਜੀ ਜਿਹੜਾ ਸਾਹਿਲ ਸੀ ਉਹ ਵੀ ਉਤਾਵਲਾ ਸੀ, ਕਿਉਂਕਿ ਉਹ ਜਵਾਨ ਸੀਗਾ, ਤਾਂ ਦੋਨਾਂ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਬਣ ਜਾਂਦੇ ਆ। ਬਹੁਤ ਖੁਸ਼ ਸੀਗੀ ਕ੍ਰਿਤੀ ਸਾਹਿਲ ਦੇ ਇਸ ਕੰਮ ਤੋਂ। ਜਦੋਂ ਸਵੇਰ ਹੁੰਦੀ ਆ ਜੀ ਤਾਂ ਇੱਕ ਦੂਜੇ ਦਾ ਨੰਬਰ ਉਹ ਐਕਸਚੇਂਜ ਕਰ ਲੈਂਦੇ ਨੇ। ਕ੍ਰਿਤੀ ਵਾਕਈ ਉਹਨੂੰ ਪਸੰਦ ਕਰਨ ਲੱਗੀ ਸੀਗੀ ਸਾਹਿਲ ਨੂੰ। ਇਸ ਤੋਂ ਬਾਅਦ ਜਦੋਂ ਵੀ ਉਹਨੂੰ ਲੋੜ ਪੈਂਦੀ, ਉਹ ਉੱਥੇ ਹੁਣ ਜਾਂਦੀ ਨਹੀਂ ਸੀ ਪੁਲ ਦੇ ਥੱਲੇ, ਇਹਨੂੰ ਸਿੱਧਾ ਫੋਨ ਕਰ ਲੈਂਦੀ ਸੀ ਤੇ ਘਰੇ ਬੁਲਾ ਲੈਂਦੀ ਸੀ। ਕਈ ਮਹੀਨੇ ਇੱਦਾਂ ਚੱਲਿਆ ਕੰਮ। ਫਿਰ ਇਹਨਾਂ ਨੂੰ ਲੱਗਿਆ ਕਿ ਇਹ ਜਿਹੜਾ ਇੱਕ ਪਿਆਰ ਦੇ ਵਿੱਚ ਬਦਲ ਰਹੀ ਆ ਚੀਜ਼। ਤੇ ਇੱਕ ਦਿਨ ਕ੍ਰਿਤੀ ਉਹਨੂੰ ਰੈਸਟੋਰੈਂਟ ਦੇ ਵਿੱਚ ਬੁਲਾਉਂਦੀ ਆ, ਘਰੇ ਨਹੀਂ ਬੁਲਾਉਂਦੀ। ਰੈਸਟੋਰੈਂਟ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੇ ਤਿਆਰੀ ਕੀਤੀ ਹੋਈ ਸੀ ਤੇ ਜਦੋਂ ਉਹ ਸਾਹਿਲ ਉੱਥੇ ਪਹੁੰਚਦਾ ਵਾ ਰੈਸਟੋਰੈਂਟ ਦੇ ਵਿੱਚ ਤੇ ਉਹ ਖਾਂਦੇ ਪੀਂਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਤੇ ਮਕਸਦ ਕ੍ਰਿਤੀ ਦਾ ਸੀਗਾ ਉਹਨੂੰ ਫੈਮਿਲੀ ਬਾਰੇ ਅੱਜ ਪਹਿਲੀ ਵਾਰ ਪੁੱਛ ਰਹੀ ਕਿ ਤੇਰੀ ਫੈਮਿਲੀ ਦੇ ਵਿੱਚ ਕੌਣ ਕੌਣ ਆ। ਤਾਂ ਸਾਹਿਲ ਵੀ ਉਹਨੂੰ ਪੁੱਛਦਾ ਉਹਦੀ ਫੈਮਿਲੀ ਦੇ ਵਿੱਚ ਕੌਣ ਆ। ਸਾਹਿਲ ਤਾਂ ਆਪ ਦੱਸ ਚੁੱਕਿਆ ਸੀ ਵੀ ਮੇਰੀਆਂ ਦੋ ਭੈਣਾਂ ਨੇ, ਇੱਦਾਂ ਇੱਦਾਂ ਕਰਕੇ ਮੈਂ ਆਰਮੀ 'ਚ ਭਰਤੀ ਹੋਣਾ ਸੀ, ਮੈਂ ਨਹੀਂ ਹੋ ਸਕਿਆ। ਤੇ ਜਦੋਂ ਕ੍ਰਿਤੀ ਨੂੰ ਪੁੱਛਿਆ ਜਾਂਦਾ, ਉਹ ਕਹਿੰਦੀ ਵੀ ਮੈਂ ਵੈਸੇ ਚੰਡੀਗੜ੍ਹ ਤੋਂ ਆ, ਮੇਰਾ ਵਿਆਹ ਵਾ ਜਿਹੜਾ ਦਿੱਲੀ 'ਚ ਹੋਇਆ ਸੀ, ਕਾਫੀ ਰਿਚ ਫੈਮਿਲੀ ਸੀ, ਬਹੁਤ ਉਹਨਾਂ ਦੇ ਬਿਜ਼ਨਸ ਸੀਗੇ ਤੇ ਤਲਾਕ ਤੋਂ ਬਾਅਦ ਮੇਰੇ ਹਿੱਸੇ ਵੀ ਉਹਨਾਂ ਦੇ ਜਿਹੜੇ ਬਿਜ਼ਨਸ ਆਏ ਨੇ ਤੇ ਇਸ ਕਰਕੇ ਮੇਰੇ ਕੋਲ ਪੈਸਾ ਬਹੁਤ ਆ। ਤੇ ਉਹਨੂੰ ਐਂਡ 'ਚ ਕਹਿੰਦੀ ਆ ਕਿ ਤੂੰ ਮੇਰੇ ਨਾਲ ਕੀ ਵਿਆਹ ਕਰਾਉਣਾ ਚਾਹੇਗਾ? ਸਾਹਿਲ ਖੁਦ ਇਹ ਚਾਹੁੰਦਾ ਸੀ ਕਿ ਉਹਦੇ ਨਾਲ ਉਹ ਵਿਆਹ ਕਰਾਵੇ ਤੇ ਦੋਨੋਂ ਹਾਮੀ ਭਰਦੇ ਨੇ, ਆਪਣੇ ਘਰਾਂ ਦੇ ਵਿੱਚ ਗੱਲ ਕਰਦੇ ਨੇ ਤੇ ਪੂਰੇ 1.5 ਸਾਲ ਬਾਅਦ ਦੋਨਾਂ ਦੇ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਇਹਨਾਂ ਦਾ ਵਿਆਹ ਕਰ ਦਿੱਤਾ ਗਿਆ ਸੀ।
ਦੋਸਤੋ, ਹੁਣ ਦੇਖੋ, ਵਿਆਹ ਤਾਂ ਦੋਨਾਂ ਦਾ ਹੋ ਗਿਆ, ਹੁਣ ਇਹ ਵਿਆਹ ਪੂਰੀ ਤਰ੍ਹਾਂ ਨਿਭਿਆ। ਮੈਂ ਨਹੀਂ ਚਾਹੂੰਗਾ ਵੀ ਵਿਆਹ ਇਹਨਾਂ ਦਾ ਕੋਈ ਮੈਂ ਇਹਨਾਂ ਨੂੰ ਬਦਦੁਆ ਦੇ ਰਿਹਾ ਵਾਂ ਜਾਂ ਕੋਈ ਮੈਂ ਨੈਗੇਟਿਵ ਗੱਲ ਕਰ ਰਿਹਾ ਵਾਂ। ਚੰਗੀ ਗੱਲ ਆ ਜੇ ਦੋਨੋਂ ਸਹੀ ਰਾਸਤੇ ਤੇ ਪੈ ਕੇ ਇੱਕ ਦੂਜੇ ਦੇ ਹੋ ਚੁੱਕੇ ਨੇ ਤੇ ਉਹ ਕੰਮ ਹੁਣ ਸਾਹਿਲ ਹੋਰ ਕਿਸੇ ਲੇਡੀ ਲਈ ਨਹੀਂ ਕਰ ਰਿਹਾ ਤੇ ਜਿਹੜੀ ਕ੍ਰਿਤੀ ਆ ਉਹ ਵੀ ਹੋਰ ਕਿਸੇ ਮੁੰਡੇ ਦੀ ਭਾਲ ਦੇ ਵਿੱਚ ਨਹੀਂ ਹੈਗੀ, ਤਾਂ ਬਹੁਤ ਵਧੀਆ ਇਹਨਾਂ ਨੇ ਆਪਣਾ ਘਰ ਵਸਾ ਲਿਆ। ਪਰ ਇਹੋ ਜਿਹੇ ਰਿਸ਼ਤੇ ਜਿਹੜੇ ਬਣਦੇ ਨੇ, ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹਨਾਂ ਦਾ ਕੋਈ ਫਿਊਚਰ ਹੁੰਦਾ ਵਾ ਜਾਂ ਇਹ ਵਿਆਹ ਨੇ ਜਿਹੜੇ ਇਦਾਂ ਹੋਣ ਵਾਲੇ ਕਿੰਨੀ ਕੁ ਦੇਰ ਨਿਭ ਸਕਦੇ ਆ, ਜਿਹੜੇ ਜਿਨ੍ਹਾਂ ਦੀ ਨੀਂਹ ਇਹ ਮਾੜੇ ਕੰਮਾਂ ਤੋਂ ਸ਼ੁਰੂ ਹੋਈ ਹੋਵੇ। ਬਾਕੀ ਸਭ ਦੇ ਆਪੋ ਆਪਣੇ ਵਿਚਾਰ ਆ ਜੀ, ਤੇ ਜੋ ਉੱਥੇ ਪੁਲ ਦੇ ਥੱਲੇ ਖੜ ਕੇ ਹੁੰਦਾ ਮੇਰੇ ਹਿਸਾਬ ਨਾਲ ਉਹ ਗਲਤੀ ਆ, ਨਜਾਇਜ਼ ਆ, ਤੇ ਸਾਡੇ ਦੇਸ਼ ਦੇ ਵਿੱਚ ਇਹ ਸਾਰਾ ਕੁਝ ਬਿਲਕੁਲ ਮਾਨਤਾ ਇਹਨੂੰ ਨਹੀਂ ਮਿਲਦੀ ਸਮਾਜ ਦੇ ਵਿੱਚ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਆਪਣੀ ਰਾਏ ਕੀ ਆ। ਬਹੁਤ ਬਹੁਤ ਧੰਨਵਾਦ।